ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਪਿਆਰੇ ਪਿਆਰੇ ਕਾਟਨ ਦੇ ਸੂਟ। ਸਾਡਾ ਕੋਰੀਅਰ ਤਿਆਰ ਹੋਣ ਲੱਗਾ ਸੀ ਸ਼ਿਪਿੰਗ ਵਾਸਤੇ। ਅਸੀਂ ਸੋਚਿਆ ਕਾਟਨ ਦੇ ਬਹੁਤ ਸੋਹਣੇ ਸੂਟ ਤਿਆਰ ਹੋਏ ਨੇ, ਤੁਹਾਨੂੰ ਦਿਖਾ ਦਈਏ। ਤੁਸੀਂ ਵੀ ਐਵੇਂ ਦੇ ਸੂਟ ਸਾਡੇ ਤੋਂ ਡਿਜ਼ਾਈਨ ਕਰਾ ਸਕਦੇ ਹੋ। ਲੇਸਿਸ ਵਗੈਰਾ ਲਗਾ ਕੇ ਬਹੁਤ ਸੋਹਣਾ ਸੂਟ ਤਿਆਰ ਹੋਇਆ ਹੈ। ਹਾਂਜੀ, ਔਰ ਇਸ ਦੇ ਨਾਲ ਫਰਸ਼ੀ ਸਲਵਾਰ ਤਿਆਰ ਕੀਤੀ ਹੈ। ਇਸ ਦੇ ਨਾਲ ਨਾਲ ਹੋਰ ਬਹੁਤ ਸਾਰੇ ਸੂਟ, ਬਹੁਤ ਸੋਹਣੇ ਸੋਹਣੇ ਸੂਟ ਤਿਆਰ ਹੋਏ ਨੇ। ਹਾਂਜੀ, ਨੈਕਸਟ ਹੈ ਜੀ, ਇਹ ਵੀ ਕਾਟਨ ਦਾ ਸੇਮ ਡਿਜ਼ਾਈਨ ਦਾ ਸੂਟ ਹੈ। ਇਸ ਦੇ ਨੈਕ ਤੇ ਡਿਜ਼ਾਈਨਿੰਗ ਕੀਤੀ ਹੈ ਵਾਈਟ ਕੱਪੜਾ ਲਗਾ ਕੇ, ਬਾਟਮ ਨਾਲ ਦਾ ਲੈਸਿਸ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ ਹੈ। ਇਸ ਦੇ ਘੇਰੇ ਤੇ ਡਿਜ਼ਾਈਨਿੰਗ ਹੋਈ ਹੈ। ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਹੋਈ ਹੈ, ਚਿਕਨ ਦੀ ਸਲਵਾਰ ਹੈ। ਦੁਪੱਟਾ ਸੇਮ ਡਿਜ਼ਾਈਨ ਦਾ ਹੈ। ਹਾਂਜੀ, ਨੈਕਸਟ ਇਹ ਵੀ ਸੇਮ ਡਿਜ਼ਾਈਨ ਦਾ ਸੂਟ ਹੈ। ਇਸ ਦੇ ਨੈਕ ਤੇ ਆ ਡਿਜ਼ਾਈਨ ਬਣਾਇਆ ਹੈ, ਲੈਸ ਲਗਾ ਦਿੱਤੀ ਹੈ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੈ ਵੀ। ਇਸ ਦੇ ਨਾਲ ਇਸ ਦੇ ਘੇਰੇ ਤੇ ਵੀ ਲੈਸ ਦਿੱਤੀ ਹੈ। ਇਸ ਦੇ ਨਾਲ ਇਹ ਚਿਕਨ ਦੀ ਬਾਟਮ ਤਿਆਰ ਹੋਈ ਹੈ, ਆਲ ਓਵਰ ਚਿਕਨ ਹੈ। ਇਹ ਇਸ ਦਾ ਦੁਪੱਟਾ ਹੈ। ਹਾਂਜੀ, ਇਹ ਨੈਕਸਟ ਹੈ ਜੀ। ਇਹਦੇ ਵਿੱਚ ਡਬਲ ਲੈਸ ਦਿੱਤੀ ਹੈ ਔਰਗੈਂਜ਼ਾ ਦੀ ਤੇ ਮਲਟੀ ਕਲਰ ਲੈਸ ਲਗਾਈ ਹੈ। ਇਸ ਤੇ ਸਲੀਵਸ ਤੇ, ਇਸ ਤੇ ਘੇਰੇ ਤੇ ਡਿਜ਼ਾਈਨਿੰਗ ਕੀਤੀ ਹੈ। ਇਸ ਦੇ ਨਾਲ ਚਿਕਨ ਦੀ ਫਰਸ਼ੀ ਸਲਵਾਰ ਤਿਆਰ ਹੋਈ ਹੈ। ਇਸ ਦੇ ਨਾਲ ਇਹ ਕਾਟਨ ਦਾ ਦੁਪੱਟਾ ਤਿਆਰ ਕੀਤਾ ਹੈ ਮਲਟੀ ਕਲਰ ਲੈਸ ਦੇ ਨਾਲ। ਇਹ ਵੀ ਸੂਟ ਬਹੁਤ ਸੋਹਣਾ ਤਿਆਰ ਹੋਇਆ ਹੈ। ਤੁਸੀਂ ਇਸ ਪ੍ਰਿੰਟ 'ਚ ਸੇਮ ਪ੍ਰਿੰਟ ਜਾਂ ਕਿਸੇ ਵੀ ਪ੍ਰਿੰਟ ਸੂਟ ਤਿਆਰ ਕਰਵਾ ਸਕਦੇ ਹੋ। ਜਿੰਨੇ ਤੋਂ ਅਸੀਂ ਤੁਹਾਨੂੰ ਸੂਟ ਦਿਖਾਏ ਹੈ, ਇਹਨਾਂ ਦੇ ਨਾਲ ਸੇਮ ਸੂਟ ਵੀ ਮਿਲ ਸਕਦੇ ਹੈ ਤੇ ਤੁਸੀਂ ਕੋਈ ਹੋਰ ਪ੍ਰਿੰਟ, ਕੋਈ ਸੂਟ, ਮੈਚਿੰਗ ਸੂਟ ਲੈ ਕੇ ਵੀ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ। ਹਾਂਜੀ, ਇਹ ਇਸ ਦਾ ਨੈਕ ਡਿਜ਼ਾਈਨ ਹੈ, ਇਹ ਇਸ ਦੇ ਸਲੀਵਸ ਨੇ।
ਬਹੁਤ ਸੋਹਣੀ ਜੁਆਇੰਟ ਲੈਸ ਲਗਾ ਕੇ ਤਿਆਰ ਕੀਤਾ ਹੈ। ਇਹ ਇਸ ਦਾ ਘੇਰਾ ਹੈ ਜੀ। ਇਹ ਬਾਟਮ ਹੈ, ਬਾਟਮ ਤੇ ਸ਼ਰਟ ਨਾਲ ਦਾ ਕੱਪੜਾ ਲਗਾ ਕੇ ਬਹੁਤ ਸੋਹਣੀ ਬਾਟਮ ਤਿਆਰ ਹੋਈ ਹੈ। ਇਹ ਇਸ ਦਾ ਦੁਪੱਟਾ ਹੈ। ਹਾਂਜੀ, ਨੈਕਸਟ ਇਹ ਬਰਬਰੀ ਸੂਟ ਤਿਆਰ ਹੋਇਆ ਹੈ। ਬਹੁਤ ਸੌਫਟ ਬਰਬਰੀ ਹੈ, ਬਹੁਤ ਸੋਹਣਾ ਇਸ ਦਾ ਫੈਬਰਿਕ ਹੈ। ਇਸ ਵਿੱਚ ਔਰਗੈਂਜ਼ਾ ਲੈਸ ਸਲੀਵਸ ਤੇ ਦਿੱਤੀ ਹੈ, ਇਸ ਦੇ ਸਲਿਟਸ 'ਚ ਲੈਸ ਦਿੱਤੀ ਹੈ। ਇਸ ਦੇ ਨਾਲ ਬਾਟਮ ਹੈ, ਲੈਸ ਲਗਾ ਕੇ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ। ਇਹ ਇਸ ਦਾ ਦੁਪੱਟਾ ਹੈ, ਦੁਪੱਟੇ ਤੇ ਵੀ ਲੈਸ ਦਿੱਤੀ ਹੈ। ਹਾਂਜੀ, ਇਹ ਨੈਕਸਟ ਹੈ। ਇਹ ਸ਼ਾਰਟ ਕੁੜਤੀ ਤਿਆਰ ਕੀਤੀ ਹੈ ਫਰਸ਼ੀ ਸਲਵਾਰ ਨਾਲ, ਸਲੀਵਸ ਤੇ ਔਰ ਇਸ ਦੇ ਘੇਰੇ ਤੇ ਲੈਸ ਦੇ ਕੇ ਇਸ ਦੇ ਨਾਲ ਚਿਕਨ ਦੀ ਫਰਸ਼ੀ ਸਲਵਾਰ ਤਿਆਰ ਕੀਤੀ ਹੈ। ਕਾਟਨ ਦਾ ਲੈਸਿਸ ਵਾਲਾ ਨਾਲ ਦੁਪੱਟਾ ਹੈ ਇਸ ਦੇ। ਹਾਂਜੀ, ਨੈਕਸਟ ਹੈ, ਬਹੁਤ ਪਿਆਰਾ ਸੂਟ ਹੈ। ਹਾਂਜੀ, ਇਸ ਵਿੱਚ ਵੀ ਬਹੁਤ ਸਾਰੇ ਕਲਰ ਨੇ ਇਸ ਸੂਟ 'ਚ ਵੀ। ਇਹ ਥੋੜਾ ਬਲਰ ਆ ਰਿਹਾ ਹੈ, ਇਹ ਬਹੁਤ। ਹਾਂਜੀ, ਇਹ ਬਲੈਕ ਕਲਰ ਦਾ ਬਹੁਤ ਪਿਆਰਾ ਸੂਟ ਹੈ। ਇਸ ਦੇ ਸਲੀਵਸ ਤੇ ਡਿਜ਼ਾਈਨਿੰਗ ਕੀਤੀ ਹੈ, ਲੈਸ ਲਗਾ ਕੇ ਜੁਆਇੰਟ ਲੈਸ ਲਗਾਈ ਹੈ। ਇਸ ਦੇ ਘੇਰੇ ਤੇ ਲੈਸ ਲਗਾਈ ਹੈ। ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ ਔਰ ਬਹੁਤ ਪਿਆਰਾ ਦੁਪੱਟਾ ਹੈ ਇਸ ਦੇ ਨਾਲ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਜਾਂ ਤੁਸੀਂ ਕੋਈ ਹੋਰ ਸੂਟ ਤਿਆਰ ਕਰਵਾਉਣੇ ਹੈ ਤੇ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰਕੇ ਸੂਟ ਤਿਆਰ ਕਰਵਾ ਸਕਦੇ ਹੋ। ਅਸੀਂ ਵਰਲਡ ਵਾਈਡ ਸ਼ਿਪਿੰਗ ਕਰਨੇ ਆ ਸੂਟਾਂ ਦੀ, ਤਿਆਰ ਕਰਕੇ ਅਨਸਟਿਚ ਸੂਟ ਵੀ ਭੇਜਨੇ ਆ। ਤੇ ਇਹਨਾਂ ਸਾਰਿਆਂ ਸੂਟਾਂ 'ਚ ਹੋਰ ਕਲਰਸ ਵੀ ਤੁਹਾਨੂੰ ਮਿਲ ਸਕਦੇ ਨੇ, ਤੁਸੀਂ ਕਿਸੇ ਹੋਰ ਕਲਰ 'ਚ ਆਪਣੀ ਚੋਇਸ ਅਨੁਸਾਰ ਤਿਆਰ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.